ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। New Zealand ਦੇ ਵਿੱਚ ਠੰਡ ਦੀ ਸ਼ੁਰੂਆਤ ਹੋਣ ਵਾਲੀ ਹੈ ਤੇ ਇਸੇ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਵਧਣ ਵਾਲੀਆਂ ਨੇ। ਜੀ ਹਾਂ, ਕੋਵਿਡ-19, ਫਲੂ ਤੇ ਜ਼ੁਕਾਮ, ਬੁਖਾਰ ਵਰਗੀਆਂ ਬਿਮਾਰੀਆਂ ਅਕਸਰ ਹੀ ਸਰਦੀ ਦੇ ਮੌਸਮ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ ਤੇ ਇਹ ਹੁਣ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਦੇ ਨਾਲ ਜੀਪੀਐਸ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪੈਂਦਾ ਨਜ਼ਰ ਆ ਰਿਹਾ ਹੈ। ਉਧਰ ਹੈਲਥ ਐਕਸਪਰਟਸ ਦੇ ਮੁਤਾਬਿਕ, ਸਿਹਤ ਮਾਹਿਰਾਂ ਦੇ ਮੁਤਾਬਿਕ ਪਹਿਲਾਂ ਹੀ ਇਸ ਦੇ ਲਈ ਸਾਨੂੰ ਰੈਡੀ ਰਹਿਣਾ ਜ਼ਰੂਰੀ ਹੈ। ਬਹੁਤ ਸਾਰੇ ਜੀਪੀਜ਼ ਦੀਆਂ ਅਪਾਇੰਟਮੈਂਟਸ ਇਸ ਸਮੇਂ 2-2 ਹਫ਼ਤੇ ਤੋਂ ਵੱਧ ਸਮਾਂ ਲੈ ਰਹੀਆਂ ਨੇ। ਉਹਨਾਂ ਕਿਹਾ ਕਿ ਕੋਵਿਡ-19 ਵੀ ਇਸ ਸਮੇਂ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ। ਗਰਮੀ ਦੇ ਵਿੱਚ ਵੀ ਕੋਵਿਡ-19 ਦੇ ਕੇਸਿਸ ਲਗਾਤਾਰ ਨਜ਼ਰ ਆ ਰਹੇ ਸੀ ਤੇ ਹੁਣ ਸਰਦੀ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੇਗਾ। ਉਧਰ ਬੱਚਿਆਂ ਦੇ ਵਿੱਚ ਆਰਐਸਵੀ ਦੇ ਵੀ ਕਾਫੀ ਸਾਰੇ ਕੇਸਿਸ ਸਾਹਮਣੇ ਆ ਰਹੇ ਨੇ ਤੇ ਸਰਦੀ ਦੇ ਮੌਸਮ ਦੇ ਵਿੱਚ ਇਹਨਾਂ ਸਭ ਤੋਂ ਬਚਣ ਦੇ ਲਈ ਕੋਵਿਡ-19 ਦੀ ਵੈਕਸੀਨ, ਫਲੂ ਸ਼ਾਟ ਲਗਵਾਉਣੇ ਜ਼ਰੂਰੀ ਨੇ ਤੇ ਇਸ ਦੇ ਲਈ ਪਹਿਲਾਂ ਤੋਂ ਹੀ ਤਿਆਰ ਰਹਿਣਾ ਚਾਹੀਦਾ ਹੈ।